ਅੱਜ ਲੁਧਰਨ ਦਾਫਤਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੀ ਮਹੀਨਾਵਾਰ ਮੀਟਿੰਗ ਹੋਈ ਆ ਜਿਹਦੇ ਵਿੱਚ ਮੇਨ ਮੁੱਦਾ ਜਿਹੜਾ ਅੱਜ ਅਮਰੀਕਾ ਭਾਰਤ ਨਾਲ ਜਾਂ ਭਾਰਤ ਸਾਰੇ ਦੂਜੀਆਂ ਮੁਲਕਾਂ ਨਾਲ ਵਪਾਰ ਕਰਨ ਜਾ ਰਿਹਾ ਉਹਦੇ ਸੰਬੰਧ ਦੇ ਵਿੱਚ ਖੁੱਲ ਕੇ ਵਿਚਾਰਾ ਹੋਈਆਂ ਤੁਹਾਨੂੰ ਜਾਣਕਾਰੀ ਹੋਊਗੀ ਪਹਿਲਾਂ ਜਿਹੜਾ ਅਮਰੀਕਾ ਨੇ ਆਪਣੇ ਟੈਕਸ ਲਾਇਆ ਸੀ ਉਹ 2.5% ਸੀ 2.5% ਤੋਂ ਚੱਕ ਕੇ ਉਹਨੇ 50% ਮਾਰਿਆ ਵੀ 50% ਲਾਉ ਮੈਂ ਤਾਂ ਸਾਰੀਆਂ ਚੀਜ਼ਾਂ ਤੇ ਉਹ ਜੋ ਕਰਦਾ-ਕਰਦਾ ਇਹਨਾਂ ਦੇ ਅੰਦਰ ਖਾਤੇ ਗੱਲਬਾਤ ਮੋਦੀ ਨਾਲ ਗੱਲ ਮੁੱਕੀ ਹੋਈ ਹੋਈ ਆ ਵੀ ਇੱਕ ਵਾਰੀ ਵਧਾ ਦੇ ਮੁੜ ਕੇ ਘਟਾ ਦੇ ਜਿਵੇਂ ਅੱਗੇ ਤੀਲ ਦਾ ਕੰਮ ਚੱਲਦਾ ਸੀਗਾ ਫੇਰ ਇਹ 25% ਤੇ ਆ ਗਿਆ ਉਹਨੇ 18% ਤੇ ਆ ਗਿਆ ਟਾੜਾ ਸਰਪੰਚ ਦੇ ਇਹ ਵੀ ਇਹਨਾਂ ਦੀ ਡੀਲ ਹੋ ਚੁੱਕੀ ਆ ਪਰ ਦੱਸਦੇ ਕਿਸੇ ਨੂੰ ਨਹੀਂ ਇਹ ਇਹਨਾਂ ਦਾ ਕੋ ਅਜੰਡਾ ਅਡਾਨੀ ਬਨਾਨੀ ਜਾਂ ਵਪਾਰੀਆਂ ਦਾ ਜਿਹੜਾ ਹੈ ਭਾਜਪਾ ਜਾਂਦਾ ਬਾੜੀਆ ਪਾ ਭਾਜਪਾ ਦਾ ਵੀ ਗੱਲ ਨਹੀਂ ਕਲੀਅਰ ਕਰਨੀ ਕਿਸੇ ਨੂੰ ਗੱਲ ਨੂੰ ਗੋਲ ਮੋੜ ਹੀ ਰੱਖੋ ਹੁਣ ਜਿਹੜਾ ਚੱਲ ਰਿਹਾ ਹੈ ਇਹ ਆਪਣਾ ਜਿਹੜਾ ਪੰਜਾਬ ਆ ਜਾਂ ਭਾਰਤਾਂ ਇਹਦਾ ਬਹੁਤ ਜਿਆਦਾ ਵੱਡਾ ਨੁਕਸਾਨ ਹੋ ਰਾਣਾ ਅਸੀਂ 92 ਡਬਲਯੂ ਡੀ ਦੇ ਖਿਲਾਫ ਅੱਕੇਵਾਂ ਲੜਾਈ ਲੜਨ ਭਾਰਤੀ ਕਿਸਾਨ ਨੂੰ ਲੱਖਵਾ ਦੀ ਉਗਵਾਹੀ ਦੇ ਵਿੱਚ ਵੀ ਜਿਹੜਾ ਇਹ ਖਤਰਨਾਕ ਆ ਇਹ ਪੰਜਾਬ ਦੇ ਕਿਸਾਨਾਂ ਲਈ ਪਸ਼ਾਵ ਦੇ ਖੇਤੀਬਾੜੀ ਦੇ ਦੁੱਧ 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 ਵਾਲੇ ਜਾਂ ਮੱਛੀਆਂ ਵਾਲੇ ਇਹ ਬਹੁਤ ਘਾਤਕ ਆ ਅੱਜ ਜੇ ਦੁੱਧ ਦਾ ਸਿਸਟਮ ਉਥੋਂ ਆ ਜਾਂਦਾ ਸਾਰਾ ਤਾਂ ਸਾਡਾ ਦੁੱਧਾ ਕਿਸੇ ਨੂੰ ਪੁੱਛਣਾ ਹੀ ਨਹੀਂ ਗਈ ਪੰਜਾਬ ਦੇ ਵਿੱਚ 5 ਲੱਖ ਮੱਝਾਂ ਘਟ ਗਈਆਂ ਨੇ ਤੇ 20 ਲੱਖ ਗਾਈਆਂ ਘਟੀਆਂ ਨੇ ਦੁੱਧ ਘਟ ਗਿਆ ਤੇ ਅੱਜ ਜੋ ਪਟੇ ਜੁਨਾ ਮਰਦੀ ਡਬਲਿਕੇਟ ਚਾਹਦਾ ਸਾਰੀਆਂ ਸਰਕਾਰ ਦੀਆਂ ਨੀਤੀਆਂ ਨੇ ਇਸ ਕਰਕੇ ਅਸੀਂ ਇਹਦੇ ਪੂਰੇ ਐਂਟੀ ਆ ਜਿਵੇਂ ਸਾਡੇ ਐਸਕੇਐਮ ਨੇ ਪ੍ਰੋਮ ਦਿੱਤੇ ਨੇ ਉਹ ਡਾਕੂ ਹੋਣਗੇ ਸਾਰੇ ਤੇ ਵੀ ਜਿਹੜਾ ਅੱਜ ਦੁੱਧ ਵੇਖਦਾ ਜਿਹੜਾ ਉਹਨਾਂ ਨੇ ਆ ਕੇ ਇੱਥੇ ਖੇਤੀ ਕਰਨੀ ਹੈ ਵੀ ਪੈਦਾ ਕਰਨਾ ਜਿਵੇਂ ਸੀਡ ਦੀ ਗੱਲ ਕੀਤੀ ਹੈ ਵੀਰ ਨੇ ਉਹ ਜਨਸੀਨ ਮੈਂ ਪੈਦਾ ਹੋ ਗਿਆ ਸੱਤੋਂ ਵਜੋਂਣਗੇ ਉਹ ਲੈ ਲੈਣਗੇ ਸਾਡੇ ਕਹਿੰਦੇ ਜੱਟਾਂ ਦੇ ਮਨ ਚ ਹੁੰਦਾ ਵੀ ਚਾਹ ਦੋ ਬੋਰੀਆਂ ਰੱਖ ਲਾਂਗੇ ਬੀਜ ਲਾਂਗੇ ਪਰ ਉਹ ਅਸੀਂ ਬੀਜ ਨਹੀਂ ਸਕਦੇ ਸਾਨੂੰ ਪੁੱਛਣਗੇ ਵੀ ਕਿਤੋਂ ਬੀਂ ਜਾਂਦਾ ਉਹਨੂੰ ਜੇ ਜਾਣੀ ਪਊ ਇਸ ਤਰ੍ਹਾਂ ਦੀਆਂ ਜਿਹੜੀਆਂ ਮਾਰੂ ਨੀਤੀਆਂ ਨੇ ਅਮਰੀਕਾ ਨੂੰ ਅੱਜ ਸਾਰੇ ਲੜਾਈ ਦੇ ਜੁਗ ਜਿੱਤ ਤਿਆਰ ਹੋਇਆ ਫਿਰਦਾ ਵੀ ਮੈਂ ਲੜਾਈ ਨਾਲ ਲਾ ਕੇ ਜਿਵੇਂ ਦੋ ਮੁਲਕਾਂ ਦੇ ਉੱਤੇ ਗਵਰਨਰੀ ਚੱਕਿਆਂ ਦੇ ਇਸ ਕਰਕੇ ਇਹ ਜਿਹੜਾ ਡੀਪੀਏ ਦੀ ਇਹਦੀ ਬਹੁਤ ਮਾੜੀ ਆ ਘੱਟ ਘੱਟ ਜਿਸ ਤਰ੍ਹਾਂ ਕਹਿ ਕੇ ਕਿ ਪੱਕੇ ਮੋਰਚੇ ਦਾ ਜਿਹੜਾ ਐਲਾਨ ਕੀਤਾ ਜਾਂਦਾ ਹੈ ਲੱਗਦਾ ਕਿ ਕਿਸਾਨ ਜਿਹੜੇ ਨੇ ਮੋਰਚੇ ਹੋ ਇੱਕ ਹੋਣਗੇ ਕਿਉਂਕਿ ਦੇਖਿਆ ਕਿਸਾਨਾਂ ਦੀ ਵੀ ਇੱਥੇ ਆਪਸ ਦੇ ਵਿੱਚ ਇੱਥੇ ਵੰਦੀਆਂ ਦੇ ਵਿੱਚ 파ੜ ਦੇ ਜਿਹੜਾ ਨਜ਼ਰ ਆਇਆ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਅੰਮ੍ਰਿਤਸਰ ਅਸੀਂ ਜਾ ਕੇ ਅਰਦਾਸ ਕਰਕੇ ਅਸੀਂ ਉੱਥੇ ਇਹ ਗੱਲ ਕਰਕੇ ਆਏ ਆ ਵੀ ਅਸੀਂ ਤਿਆਰੀ ਕਰ ਰਹੇ ਆ ਜਿਹੜੀਆਂ ਸਾਡੇ ਤੇ ਮਸੀਤਾਂ ਆਉਣ ਵਾਲੀਆਂ ਨੇ ਜਿਵੇਂ ਅਸੀਂ ਤਾਂ ਡਾਕਟਰ ਸੁਵਿੰਨਾ ਦੀ ਰਿਪੋਰਟ ਮੰਗਦੇ ਆ ਸੰਤਾ ਬੂਰਾ ਭਾਰੀ ਪੈਣਾ ਸੰਤਾ ਬਾਹ ਕੱਟ ਮਿਲਣਾ ਇਸ ਕਰਕੇ ਜਿਹੜਾ ਇਹ ਸਿਸਟਮ ਆ ਨਾ ਇਹ ਠੀਕ ਨਹੀਂ ਰਹਿਣਾ ਇਹਨਾਂ ਦਾ ਜਿਹੜਾ ਤੁਸੀਂ ਪੁੱਛਿਆ ਨਾ ਮੈਨੂੰ ਸਵਾਲ ਬਈ ਇਹ ਵੀ ਉਸ ਤਰ੍ਹਾਂ ਹੀ ਇਹ ਲੋਗ ਲੱਗੂਗਾ ਹੋਰ ਸਵਾਲ ਕਰੋ ਇੱਕ ਸਰ ਜਿਹੜਾ ਗੋਦਾਨਾ ਦੇ ਹਾਂ ਜੀ ਲਾਟਾ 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 ਹਾਂ ਜੀ ਹਾਂ ਜਿਹੜੇ ਠੰਡੇ ਲਾਟ ਚਾਰਜ ਹੋਈ ਆ ਜਿੱਥੇ ਵੀ ਕਿਸਾਨਾਂ ਦੇ ਲਾਠੀ ਚਾਰਜ ਹੋਇਆ ਅਸੀਂ ਉਹ ਸਖਤ ਜਿੰਦਿਆ ਕਰਦੇ ਹਾਂ ਔਰ ਉਹ ਕਿਸਾਨਾਂ ਨੂੰ ਛੱਡਣਾ ਚਾਹੀਦਾ ਉਹਨਾਂ ਦੇ ਕੇਸ ਵਾਪਸ ਲੈਣੇ ਚਾਹੀਦੇ ਆ ਇਸ ਕਰਕੇ ਅਸੀਂ ਸਾਰੇ ਜਿਹੜੇ ਲਾਠੀ ਚਾਰਜ ਕਰਦੇ ਆ ਹਰੇਕ ਨੂੰ ਪੰਜਾਬ ਸਰਕਾਰ ਨੂੰ ਅਸੀਂ ਅਡਿਵਰਟ ਦਿੰਦੇ ਆ ਵੀ ਇਹ ਪਹਿਨਾ ਕਹਿੰਦੇ ਸੀ ਅਸੀਂ 5 ਮਿੰਟਾਂ ਚ ਇਸਕੇ ਆਪਣੀ ਜਨਮ ਪ੍ਰਾਈਜ਼ ਦੇ ਦਾਂਗੇ ਤੇ ਹੁਣ 5 ਮਿੰਟ ਕਿੱਥੇ ਗਏ ਕੁਝ ਵੀ ਨਹੀਂ ਦਿੰਦਾ ਇਸ ਕਰਕੇ ਪਹਿਲਾਂ ਵਾਅਦੇ ਕੀਤੇ ਸੀ ਜਿੰਨੇ ਵੀ ਵਾਅਦੇ ਕੀਤੇ ਸੀ ਉਹਨਾਂ ਨੇ ਸਾਰੇ ਝੂਠੇ ਨਿਕਲੇ ਕੋਈ ਵਾਅਦਾ ਨਹੀਂ ਪੂਰਾ ਕੀਤਾ ਨਾ 100 ਰੁਪਏ ਦਿੱਤਾ ਹੋਣਾ 10 ਲੱਖ ਦਾ ਦੇਦਾ ਵੀ 10 ਲੱਖ ਦੋ ਕਿਹਨੂੰ ਬੇਮਾ ਦੇਣਾ ਅਖਬਾਰਾਂ 'ਚ ਵੀ ਆਈ ਜਾਂਦਾ ਵੀ ਐਵੇਂ ਝੂਠ ਬੋਲੀ ਜਾਂਦਾ ਇਹ ਤਾਂ ਇਹ 10 ਲੱਖ ਕਿੰਨੀ ਕਿੰਨੀ ਜਾਂਦਾ ਫਿਰਦੀ ਆ ਪੈਸਾ ਦਾ 1000 ਕਰੋੜ ਦਾ ਹੋਰ ਲੋਨ ਲੈ ਲਿਆ ਨੇ ਭਲੇ ਹੋਰ ਲੈ ਲੈਣਾ ਇਸ ਕਰਕੇ ਅਸੀਂ ਇਹਨੂੰ ਸਰਕਾਰ ਨੂੰ ਇਹ ਹੁਣ ਥੋੜੇ ਸਮਾਂ ਰਹਿੰਦਾ ਪੱਪੂ ਤੁਸੀਂ ਲੋਕਾਂ ਨੂੰ ਪੁੱਛੀਆ ਵੋਟਰ ਲੈਣ ਦੀ ਖਾਤਰ ਪਰ ਠੀਕ ਹੈ ਰੋਲ ਸਰ ਕਿੜੀਆਂ ਕਿੜੀਆਂ ਵਿਚਾਰਾਂ ਜਿਹੜੀ ਕੀਤੀਆਂ ਜਿਹੜੀ ਆ ਮਹੀਨਾ ਬਾਅਦ ਮੀਟਿੰਗ ਜਿਹੜੀ ਆ ਅੱਜ ਭਾਰਤੀ ਕਿਸਾਨਾਂ ਨੂੰ ਨੇ ਲੁਖਣ ਦੀ ਮਹੀਨਾ ਬਾਅਦ ਮੀਟਿੰਗ ਲੁਧਿਆਣੇ ਦੇ ਵਿੱਚ ਹੋਈ ਆ ਉਹਦੇ ਤੇ ਜਿਹੜਾ ਕੇਂਦਰ ਕਹੋ ਮੋਦੀ ਸਰਕਾਰ ਕਹੋ ਜਿਹੜੇ ਐਫਟੀਏ ਜਾਂ ਮੁਕਤ ਵਪਾਰ ਸਮਝੌਤਾ ਜਿਹੜਾ ਅਮਰੀਕਾ ਜਾਂ ਹੋਰ ਦੇਸ਼ਾਂ ਨਾਲ ਕਰਨ ਜਾ ਰਹੀ ਆ ਉਹ ਬੜਾ ਗੋਲ ਮੋਲ ਰੱਖਿਆ ਗਿਆ ਕਲੀਅਰ ਕੋਈ ਗੱਲ ਨਹੀਂ ਦੱਸਦਾ ਇਹ ਉਹਦੇ ਚ ਸਾਡੇ ਨਾਲ ਪਹਿਲਾਂ ਇਹ ਵਾਅਦੇ ਕੀਤੇ ਗਏ ਸੀ ਵੀ ਕਿਸਾਨੀ ਸੈਕਟਰ ਨੂੰ ਡੈਰੀ ਸੈਕਟਰ ਉਹ ਜਿਹੜੇ ਕਿਸਾਨਾਂ ਨਾਲ ਸੰਬੰਧਿਤ ਸਹਾਇਕਤ ਹੁੰਦੇ ਆ ਉਹਨਾਂ ਨੂੰ ਅਸੀਂ ਇਸ ਸਮਝੌਤੇ ਤੋਂ ਬਾਹਰ ਰੱਖਾਂਗੇ ਪਰ ਜੋ ਸਾਨੂੰ ਪਤਾ ਲੱਗ ਰਿਹਾ ਵੀ ਜਿਹੜਾ ਅਮਰੀਕਾ ਉਹ ਉਹਦੀਆਂ ਚੀਜ਼ਾਂ 0% ਟੈਕਸ ਤੇ ਆ ਰਹੀਆਂ ਤੇ ਜਿਹੜੀਆਂ ਸਾਡੀਆਂ ਜਾਣੀਆਂ ਉਹ ਤੇ 18% ਜਿਹੜਾ ਪੈਕਸ ਲੱਗੂਗਾ ਜੇ ਉਹਨਾਂ ਦਾ ਦੁੱਧ ਆ ਜਾਂਦਾ ਉਹਨਾਂ ਦੀਆਂ ਮੱਕੀ ਦੀਆਂ ਫਸਲਾਂ ਪ੍ਰੋਸੈਸਡ ਫੂਡ ਆ ਜਾਂਦਾ ਉਹਦੇ ਨਾਲ ਅਸੀਂ ਕੰਪੀਟ ਨਹੀਂ ਕਰ ਸਕਦੇ ਕਿਉਂਕਿ ਜਿਹੜੀ ਭਾਰਤ ਆ ਜਾਂ ਇੰਡੀਆ ਜਿਹੜਾ ਸਾਡੇ ਕੋਲ ਜਿਹੜੀ ਲੈਂਡ ਹੋਲਡਿੰਗ ਆ ਉਹ 60 70% ਬੰਦਿਆਂ ਕੋਲ ਡੇਢ ਤੋਂ 2 ਏਕੜ ਤੱਕ ਆ ਜਿਹੜੀ ਅਮਰੀਕਾ ਦੇ ਵਿੱਚ ਲੈਂਡ ਹੋਲਡਿੰਗ ਆ ਉਹ ਇੱਕ ਬੰਦੇ ਕੋਲ 500 ਏਕੜ ਦੇ ਕਰੀਬ ਆ ਉਹ ਵੱਡੀਆਂ ਸਬਸਿਡੀਆਂ ਦਸ ਉਸੋਂ ਦੰਦੀਆਂ ਨੇ ਆਪਦੇ ਕਿਸਾਨਾਂ ਨੂੰ ਜੋ ਪੈਦਾ ਕਰਦੇ ਆ ਉਹਨਾਂ ਨੂੰ ਪਰ ਸਾਨੂੰ ਇੱਥੇ ਸਰਕਾਰ 6000 ਰੁਪਏ ਹੀ ਕਹਿ ਕੇ ਕਹਿ ਦਿੰਦੀ ਐ ਕਿ ਵੱਡੀ ਸਬਸਿਡੀ ਦੇਤੀ ਸਾਲ ਦਾ ਉਹਦਾ 16 ਕਿ 17 ਰੁਪਏ ਇੱਕ ਬੰਦੇ ਦੀ ਦਿਹਾੜੀ ਬਣਦੀ ਆ ਅਸੀਂ ਉਹਨਾਂ ਨਾਲ ਕਿਵੇਂ ਕੰਪੀਟ ਕਰਾਂਗੇ ਉਹਦੇ ਲਈ ਵੱਡੇ ਫਿਕਰ ਲਈ ਅਸੀਂ ਐਸਕੇਮ ਬਾਕੀ ਜਥੇਬੰਦੀਆਂ ਵੀ ਲੜ ਕੇ 12 ਤਰੀਕ ਨੂੰ ਜਿਵੇਂ ਕੋਈ ਸਾਰੇ ਜਥੇਬੰਦੀਆਂ ਕਰ ਰਹੀਆਂ ਨੇ ਉੱਥੇ ਅਸੀਂ ਇਹ ਸਰਕਾਰ ਦੀਆਂ ਅਰਥੀਆਂ ਫੁੱਕਾਂਗੇ 22 ਤਰੀਕ ਨੂੰ ਅਸੀਂ ਜਿਹੜਾ ਜਿੰਨਾ ਦੇ ਜਿਹੜੇ ਇਹਨਾਂ ਦੇ ਭਾਜਪਾ ਦੇ ਮੰਤਰੀ ਆ ਜਾਂ ਜਿਹੜੀ ਆ ਸਰਕਾਰ ਆ ਪੰਜਾਬ ਸਰਕਾਰ ਉਹਦੇ ਮੰਤਰੀ ਉਹਨਾਂ ਦੇ ਗੇਟ ਅੱਗੇ ਅਸੀਂ ਜਿਹੜੇ ਅਸੀਂ ਧਰਨੇ ਮਜ਼ਾਰੇ ਦਵਾਂਗੇ ਦੂਸਰਾ ਜਿਹੜੀ ਪੰਜਾਬ ਸਰਕਾਰ ਉਹਨੇ ਵੀ ਪਿਛਲੇ ਦਿਨ ਸਾਡੇ ਕਿਸਾਨਾਂ ਦੇ ਜਿਹੜੀਆਂ ਆਪਦੇ ਮੰਗਾਂ ਦੇ ਖਾਤਰ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਤੇ ਇਹਨਾਂ ਨੇ ਲਾਠੀ ਚਾਰਜ ਕੀਤਾ ਸੀ ਉਹਦੀ ਨਿੰਦਾ ਕਰਦੇ ਆਂ ਤੇ ਸਰਕਾਰ ਨੂੰ ਜਾਦ ਦਲਾਉਨੇ ਹੋ ਵੀ ਤੁਸੀਂ ਵੀ ਐਸੀ ਸਰਕਾਰ ਚੋਂ ਨਿਕਲੇ ਹੋਇਆ ਤੁਸੀਂ ਵੀ ਇਹ ਮੁਜਾਰੇ ਕਰਦੇ ਰਹੇ ਹੋ ਇਹ ਜਿਹੇ ਗੱਲਾਂ ਨਾ ਕਰੋ ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਤੁਸੀਂ ਵੀ ਪਿੰਡਾਂ ਚ ਜਾਉਣਾ ਫਿਰ ਲੋਕਾਂ ਨੇ ਵੀ ਤੁਹਾਡੇ ਨਾਲ ਇਹ ਜਿਹਾ ਵਿਹਾਰ ਕਰਨਗੇ ਦੂਸਰਾ ਅਸੀਂ ਆਸ ਸੀ ਵੀ ਪ੍ਰਧਾਨ ਮੰਤਰੀ ਆਇਆ ਪ੍ਰਧਾਨ ਮੰਤਰੀ ਨੇ ਸਾਨੂੰ ਕੁਝ ਨਹੀਂ ਦਿੱਤਾ ਹੁਣ ਕਹਿੰਦੇ ਆ ਵੀ ਅਮਿਤ ਸ਼ਾਹ ਜੀ ਆ ਰਹੇ ਨੇ ਚਲੋ ਉਹਨਾਂ ਨੂੰ ਵੀ ਦੇਖ ਲੈਣੇ ਆ ਵੀ ਉਹ ਸਾਨੂੰ ਪੰਜਾਬ ਪੰਜਾਬ ਨੂੰ ਕੀ ਦੇ ਕੇ ਜਾਂਦੇ ਨੇ ਤੇ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਆ ਜਿੱਥੇ ਇਹਨਾਂ ਨੇ ਸਰਕਾਰ ਬਣਾਈ ਸੀ ਸਾਡੇ ਨਾਲ ਵਾਅਦੇ ਕਰਕੇ ਬਈ ਅਸੀਂ ਸਾਰੇ ਜਿਹੜੇ ਕਿਸਾਨੀ ਦੇ ਸਾਰੇ ਕਰਜ਼ੇ ਮਾਫ ਕਰਾਂਗੇ ਉਹ ਸਾਡੇ ਕਰਜ਼ੇ ਜਿਉਂਦੇ ਤਿਉਨੇ ਐਮਐਸਪੀ ਦਵਾਂਗੇ ਸਵਾਮੀਨਾਥਨ ਮੁਤਾਬਕ ਸੀ 2+50% ਉਹ ਸਾਡੀ ਨਹੀਂ ਮਿਲੀ ਸਾਡੇ ਜਿਹੜਾ ਫਸਲ ਬੀਮਾ ਯੋਜਨਾ ਪਿਛਲੇ ਦਿਨੀ ਤੁਸੀਂ ਦੇਖਿਆ ਵੱਡੇ ਨੁਕਸਾਨ ਹੋਏ ਨੇ ਨਾ ਤਾਂ ਪੰਜਾਬ ਨੇ ਸਾਨੂੰ ਸਰਕਾਰ ਨੇ ਕੁਛ ਦਿੱਤਾ ਨਾ ਸੈਂਟਰ ਸਰਕਾਰ ਨੇ ਸਾਨੂੰ ਉਹਦੇ ਵਿੱਚ ਕੋਈ ਮਦਦ ਦਿੱਤੀ ਆ ਫਸਲ ਬੀਮਾ ਯੋਜਨਾ ਦੀ ਇੱਕ ਵੱਡੀ ਗੱਲ ਆ ਉਹਦੀ ਸਾਡੀ ਮੰਗ ਆ ਦੂਸਰਾ ਜਿਹੜੀ ਕੰਡੇਆਲੀ ਤਾਰ ਆ ਜਿਵੇਂ ਸੈਂਟਰ ਪਹਿਲਾਂ ਗੱਲਾਂ ਵੀ ਕਰਦੀ ਸੀ ਸਾਡੇ ਨਾਲ ਵੀ ਗੱਲਾਂ ਹੋਈਆਂ ਉਹਨੂੰ ਵੀ ਅਸੀਂ ਬਾਰਡਰ ਤੇ ਲੈ ਜਾਵਾਂਗੇ ਤੇ ਦੂਸਰਾ ਬੜੇ ਸਾਲਾਂ ਤੋਂ 10000 ਰੁਪਇਆ ਪ੍ਰਤੀ ਏਕੜ ਦੇ ਰਹੇ ਨੇ ਅਸੀਂ ਮੰਗ ਕਰਦੇ ਆ ਵੀ 30000 ਰੁਪਇਆ ਪ੍ਰਤੀ ਏਕੜ ਦਿੱਤਾ ਜਾਵੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਬਹੁਤ ਵੱਡਾ ਜਿਹੜੀਆਂ ਆਵਾਰਾ ਡੰਗਰ ਤੇ ਵਾਰਾ ਕੁੱਤਿਆਂ ਦਾ ਮਸਲਾ ਉਹਨਾਂ ਨੂੰ ਵੀ ਅਸੀਂ ਅੱਜ ਫੈਸਲਾ ਕੀਤਾ ਮੀਟਿੰਗ ਦੇ ਵਿੱਚ ਆਉਣ ਵਾਲੇ ਦਿਨਾਂ ਚ ਸਾਰੇ ਪੰਜਾਬ ਦੇ ਵਿੱਚ ਵੀ ਅਸੀਂ ਜਿਹੜੇ ਆਵਾਰਾ ਡੰਗਰ ਕੁੱਤੇ ਉਹ ਵੀ ਅਸੀਂ ਇੱਕ ਡੇਟ ਤੈਅ ਕਰਕੇ ਕਿਸਾਨ ਉਹ ਵੀ ਇਹਨਾਂ ਦੇ ਦਫ਼ਤਰਾਂ 'ਚ ਛੱਡਾਂਗੇ ਨਹੀਂ ਤਾਂ ਇਹਨਾਂ ਦਾ ਫੌਰੀ ਤੌਰ ਤੇ ਹੱਲ ਕੀਤਾ ਜਾਵੇ ਦੂਸਰਾ ਇੱਕ ਮਸਲਾ ਕੋਆਪਰੇਟਿਵ ਨਾਲ ਜੁੜਿਆ ਹੋਇਆ ਉਹ ਪਿੱਛੇ ਵੀ ਅਸੀਂ ਧਰਨੇ ਦਿੱਤੇ ਆ ਉਹ ਜੂਰੀਆ ਜਿਹੜਾ ਸਾਨੂੰ ਇੱਕ ਤਾਂ 50 ਕਿਲੋ ਤੋਂ ਪਹਿਲਾਂ 45 ਕੀਤਾ 40 ਕੀਤਾ ਉਹਦੇ ਤੇ ਸਬਸਿਡੀ ਵੀ ਸਰਕਾਰ ਖਤਮ ਕਰਨ ਜਾ ਰਹੀ ਆ ਦੂਸਰੀ ਸਾਡੀ ਸੁਸਾਇਟੀਆਂ ਚ ਲੁੱਟਣ ਦੀ ਆ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਸਾਨੂੰ ਨਹੀਂ ਦਿੱਤੀ ਗਈ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਦੂਸਰਾ ਸੁਸਾਇਟੀਆਂ ਦੇ ਵਿੱਚ ਸਾਨੂੰ ਖਾਦਾਂ ਦੇ ਨਾਲ ਵੀ ਸਮਾਨ ਦਿੱਤਾ ਜਾਂਦਾ ਉਹਦੇ ਲਈ ਵੀ ਅਸੀਂ ਪੰਜਾਬ ਸਰਕਾਰ ਨੂੰ ਵਾਰਨਿੰਗ ਦਿੰਨੇ ਆ ਵੀ ਫੌਰੀ ਤੌਰ ਤੇ ਦਾ ਪ੍ਰਬੰਧ ਕਰੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹ ਵੀ ਪਹਿਲਾਂ ਇੱਕ ਅਸੀਂ ਮੰਗ ਪੱਤਰ ਦਵਾਂਗੇ ਚੰਡੀਗੜ੍ਹ ਦੇ ਵਿੱਚ ਜੇ ਸਾਡੇ ਮੰਗ ਪੱਤਰ ਤੇ ਕੋਈ ਗੌਰ ਕਾ ਨਹੀਂ ਕੀਤੀ ਇਹਨਾਂ ਨੇ ਤਾਂ ਉੱਥੇ ਵੀ ਅਸੀਂ ਸਾਡੀ ਜਿਹੜੀ ਜਥੇਬੰਦੀ ਆ ਉੱਥੇ ਵੀ ਇੱਕ ਵੱਡੇ ਧਰਮ ਦੇ ਰੂਪ ਦੇ ਵਿੱਚ ਉੱਥੇ ਅਸੀਂ ਜਾਵਾਂ ਸਰ ਲੱਗਦਾ ਕਿ ਸਾਰੀਆਂ ਚੀਜ਼ਾਂ ਦੇ ਉੱਤੇ ਇਫੈਕਟ ਪਊਗਾ ਸਾਰੇ ਕਾਰੋਬਾਰ ਤੇ ਇਫੈਕਟ ਪਊਗਾ ਸਿਰਫ ਦੁਕਾਨਾਂ ਦੇ ਕੰਨ ਫਸਣਾ ਨਹੀਂ ਆਪੇ ਦੁੱਧ ਤੇ ਨਹੀਂ ਸਾਰੀਆਂ ਚੀਜ਼ਾਂ ਤੇ ਪਊਗਾ ਪਤਾ ਨਹੀਂ ਲੋਕ ਥੋੜੇ ਕਿਉਂ ਖੁਸ਼ ਨਹੀਂ ਕੋਈ ਚੀਜ਼ ਇੱਥੇ ਸਸਤੀ ਨਹੀਂ ਹੋਣੀ ਹੈਗੀ ਕਿਉਂਕਿ ਜੇ ਕਿਸਾਨ ਮਰਦਾ ਜੇ ਕਿਸਾਨ ਦੀ ਇੱਥੇ 145 46 ਕਰੋੜ ਦੀ ਆਬਾਦੀ ਉਹਦੇ ਚ ਉੱਧੀ ਜੂ ਲਾ ਲਈ ਅਸੀਂ ਕਿਸਾਨ ਆ ਅਸੀਂ ਅਨਾਜ ਪੈਦਾ ਕਰਦੇ ਆ ਫਿਰ ਅਸੀਂ ਰੋਜ਼ਗਾਰ ਪੈਦਾ ਕਰਦੇ ਆ ਜੇ ਕਿਸਾਨੇ ਮਰ ਗਏ ਰੋਜ਼ਗਾਰ ਵੀ ਖਤਮ ਹੋ ਜੂ ਤੇ ਉਸ ਤੋਂ ਬਾਅਦ ਕਿਸਾਨਾਂ ਦੀ ਫਸਲ ਦੇ ਨਾਲ ਜੇ ਮੰਡੀ ਚ ਵਿਕਦੀ ਆ ਤਾਂ ਦੁਕਾਨਦਾਰੀਆਂ ਚੱਲਦੀਆਂ ਨੇ ਜੇ ਦੁਕਾਨਦਾਰੀਆਂ ਮੁੜ ਕੇ ਨਹੀਂ ਚੱਲਣੀਆਂ ਜੇ ਕਿਸਾਨ ਕੋ ਪੈਸਾ ਹੀ ਨਾ ਹੋਇਆ ਸਾਰਾ ਪੈਸਾ ਜਿਹੜਾ ਕਾਰਪੋਰੇਟ ਘਰਾਣਿਆਂ ਕੋਲ ਚਲੇ ਜਾਊਗਾ ਉਹਦੇ ਚ ਆਮ ਲੋਕੀ ਮਰ ਮਾਰਿਆ ਜਾਊਗਾ ਥੋੜਾ ਚਿਰ ਲਈ ਸਾਨੂੰ ਕੋਈ ਸਸਤੀ ਚੀਜ਼ ਉਹ ਚੜ ਦੇਣਗੇ ਜਦੋਂ ਕਿਸਾਨ ਮਰ ਗਿਆ ਮੰਡੀਆਂ ਖਤਮ ਹੋ ਗਈਆਂ ਉਸ ਤੋਂ ਬਾਅਦ ਉਹ ਚੀਜ਼ਾਂ ਮਹਿੰਗੀਆਂ ਹੋਣ ਲੱਗ ਜਾਣਗੀਆਂ ਇਸੇ ਤਰ੍ਹਾਂ ਅਸੀਂ ਉਹ ਬਿੱਲਾਂ ਦਾ ਵਿਰੋਧ ਕਰਦੇ ਹਾਂ ਜਿਹੜਾ ਬਿਜਲੀ ਬਿੱਲ ਆ ਬਿਜਲੀ ਬਿੱਲ ਦਾ ਵੀ ਇਹੀ ਆ ਵੀ ਥੋੜਾ ਉਹ ਵੀ ਕਾਰਪੋਰੇਟਰੋਂ ਦੇਣ ਜਾ ਰਹੇ ਆ ਥੋੜਾ ਜਿਹਾ ਸਾਨੂੰ ਬਿਜਲੀ ਸਸਤੀ ਦੇ ਦੇਣਗੇ ਫਿਰ ਉਹ ਬਿਜਲੀ ਮਹਿੰਗੀ ਮਿਲੂ ਐਵੇਂ ਬੀਜ਼ ਬਿੱਲ ਆ ਬੀਜ਼ ਬਿੱਲ ਵੀ ਸਾਡੇ ਪੀਸ ਕੋਹੇ ਜਾ ਰਹੇ ਨੇ ਇਹ ਚੀਜ਼ਾਂ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਸਾਰੇ ਕਿਸਾਨ ਸਾਰਾ ਦੇਸ਼ ਸਾਰੇ ਲੋਕ ਦਰਵਾਰਾ ਇਕੱਠੇ ਹੋ ਰਹੇ ਆ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਸਾਡੀਆਂ ਮੰਗਾਂ ਤੇ ਨਾਂ ਗੌਰ ਕੀਤਾ ਤਾਂ ਅਸੀਂ 20 21 ਵਾਲਾ ਜਿਹੜਾ ਮੋਰਚਾ ਦੁਬਾਰਾ ਤਰ੍ਹਾਂ ਮੰਗੇ ਅੱਛਾ ਜਿਹੜਾ ਬਰੋਜਪੁਰ ਦੱਸਣਾ ਐਸਕੇਐਮ ਦੀ ਕਾਲ ਆ ਜਾਂ ਫਿਰ ਜੱਥੇ ਬੰਦੀਆਂ ਦੀ ਜਿਹੜੀ ਉਹ ਜਿਹੜੀ 12 ਤਰੀਕ ਦਾ ਟ੍ਰੇਡ ਜੱਥੇ ਬੰਦੀਆਂ ਦੀ ਕਾਲ ਆ ਉਹਦੇ ਚ ਐਸਕੇਐਮ ਸਹਿਯੋਗ ਕਰ ਰਿਹਾ ਉਹ ਆਪਦੇ ਚ ਕਰਨਗੇ ਉੱਥੇ ਅਸੀਂ ਜਾ ਕੇ ਉਹਨਾਂ ਦੇ ਵਿੱਚ ਸ਼ਾਮਲ ਹੋਵਾਂਗੇ ਜਿਹੜਾ 22 ਤਰੀਕ ਦੀ ਉਹ ਐਸਕੇਐਮ ਦੀ ਕਾਲ ਆ ਉਸ ਤੋਂ ਬਾਅਦ ਫਿਰ ਅਸੀਂ ਦੁਬਾਰਾ ਐਸਕੇਐਮ ਦੀ ਮੀਟਿੰਗ ਕਰਕੇ ਇਹ ਦੇਖ ਰਹੇ ਆ ਕਿ ਕੋਈ ਸਮਝੌਤੇ ਦੀ ਡੀਲ ਬਾਹਰ ਆ ਜਾਵੇ ਉਸ ਤੋਂ ਬਾਅਦ ਅਗਲਾ ਆ ਕੇ ਵੱਡਾ ਪ੍ਰੋਗਰਾਮ ਅਸੀਂ ਕਰਾਂਗੇ ਜੀ ਮੈਨੂੰ ਸਭ